ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੀ ਤੁਹਾਨੂੰ ਬੈਠ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਰਾਜਦੀਪ ਸਿੰਘ ਹੈ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਪਚਾਨਵੇਂ ਨੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਪਚਾਨਵੇਂ ਨੌ ਦੋ ਦੋ ਚੁਹੱਤਰ ਪੰਜ ਸੌ ਇਕਹੱਤਰ। ਅੱਜ ਆਪਾਂ ਪੰਦਰਾਂ ਤਰੀਕ ਨੂੰ ਬੈਠ ਦੀ ਵੀਡੀਓ ਕਵਰ ਕਰਦੇ ਆਂ।
ਚੌਦਾਂ ਕਿ ਪੰਦਰਾਂ ਅੱਜ ਮੇਰੇ ਹਿਸਾਬ ਨਾਲ ਚੌਦਾਂ ਚੌਦਾਂ ਤਰੀਕ, ਕਿਉਂਕਿ ਕੱਲ ਵਿਸਾਖੀ ਸੀ ਤੇਰਾਂ ਦੀ, ਚੌਦਾਂ ਅਪ੍ਰੈਲ ਅੱਜ ਜੀ।
ਅੱਜ ਚੌਦਾਂ ਤਰੀਕ ਆ ਨਾ, ਕੱਲ੍ਹ ਵਿਸਾਖੀ। ਚੱਲ ਕੋਈ ਗੱਲ ਨਹੀਂ, ਠੀਕ ਹੈ। ਤੇ ਜਿਹੜੀ ਜਿਹੜੀ ਬੈੜ ਹੈ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਤੀਜਾ ਸੂਆ ਹੀ ਸੂਈ ਆ, ਨਵਾਂ ਹਾਣ ਆ, ਤੇ ਚੌਦਾਂ ਅਪ੍ਰੈਲ ਨੂੰ ਇਹ ਸਵੇਰੇ ਛੇ ਤੋਂ ਸੱਤ ਦੇ ਵਿੱਚ ਸੂਈ ਆ, ਤੇ ਬੱਚੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ,
ਬੱਚੀ ਬਹੁਤ ਟੌਪ ਦੀ ਦਿੱਤੀ ਆ, ਜੇਰ ਇਹਦੀ ਆ ਪਈ ਆ ਜੀ।
ਬੱਚੀ ਟੌਪ ਦੀ ਆ, ਜੇਰ ਇਹਦੀ ਬੱਠਲ 'ਚ ਪਈ ਆ। ਸੂਆ ਮਾਲਕ ਨੇ ਕਿਹਾ ਦੂਜਾ, ਪਰ ਲੈਣ ਵਾਲਾ ਤੀਜਾ ਮੰਨ ਕੇ ਲਵੇ।
ਤੀਜਾ ਮੰਨ ਸਕਦਾ ਜਾਨੀ ਯਾਰ ਬਾਈ, ਕਿਸੇ ਦੇ ਕਹਿਣ ਨਾਲ ਕੁਛ ਨਹੀਂ ਉਹ ਹੁੰਦਾ ਹੁੰਦਾ। ਸੂਆ ਦੂਜਾ ਤੀਜੇ 'ਚ ਹੀ ਦੁੱਧ ਦਿੰਦਾ ਪਸ਼ੂ। ਹੁਣ ਪਹਿਲਾਂ ਤਾਂ ਤੈਨੂੰ ਪਤਾ ਥੋੜ੍ਹੀਆਂ ਜਿਹਾ ਨਰਮ ਰਹਿ ਜਾਂਦਾ ਪਸ਼ੂ, ਤੇ ਦੂਜਾ ਮੰਨ ਲਓ ਦੂਜਾ ਮੰਨ ਲਓ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ, ਤੇ ਠੰਡੇ ਸੀਲ ਵਾਧੂ ਆ।
ਠੰਡੀ ਸੀਲ ਪੂਰੀ ਵੀਰੇ ਆਪਣੀ।
ਤੇ ਆਪਣਾ ਸੱਚ ਉਹਦੇ ਵਾਲਾ ਰਿਸਪੌਂਸ ਕਿਵੇਂ ਰਿਹਾ?
ਉਹ ਤੇ ਬਹੁਤ ਫੋਨ ਆਏ ਬਾਈ, ਚੱਕੇ ਨਹੀਂ ਗਏ ਮੈਥੋਂ ਤਾਂ। ਮੈਂ ਤੈਨੂੰ ਵੀ ਕਹਦਾ, ਹਜੇ ਵੀ ਮੈਨੂੰ ਉਹ ਵੀਡੀਓ ਦੇ ਫੋਨ ਆਈ ਜਾਂਦੇ ਆ ਡੇਲੀ ਦੇ ਦਸ ਫੋਨ ਤਾਂ ਹੁਣ ਹੁਣ ਵੀ ਆਉਂਦੇ ਆ।
ਠੀਕ ਹੈ, ਵਿੱਚ ਵੀਰ ਕਹਿੰਦੇ ਵੀ ਪੰਜਾਹ ਮੰਗੇ ਤੈਨੂੰ ਲੋਕ ਤੀਹ ਲਾਉਂਦੇ ਹੋਣਗੇ, ਉਹ ਗੱਲ ਤੇ ਕੀ?
ਨਹੀਂ, ਆਪਾਂ ਨੂੰ ਕਿਸੇ ਨੇ ਤੀਹ ਨਹੀਂ ਲਾਇਆ ਬਾਈ, ਆਪਾਂ ਨੂੰ ਪੰਤਾਲੀ ਸੰਤਾਲੀ ਅਠਤਾਲੀ ਐਂ ਲਾਉਂਦੇ ਸੀ। ਪਰ ਥੋੜੀ ਜਿਹੀ ਇਹ ਗੱਲ ਆ, ਬੰਦੇ ਉਹ ਵਪਾਰੀ ਲੈ ਗਏ ਮਾਲ ਸਾਰਾ, ਤੇ ਘਰਾਂ ਵਾਲੇ ਤਾਂ ਵਿਚਾਰੇ ਫੇਰ ਰਾਇਆਂ ਨੂੰ ਆਈਆਂ ਕਰਦਾ, ਚੱਲ ਅਗਲਾ ਕਰਦਾ ਹੀ ਆ ਹਨਾ ਚੀਜ਼ ਤੇ ਪੈਸੇ ਲਾਉਣੇ ਆ, ਆ ਪੈਸੇ ਲਾਉਣੇ ਅਗਲਾ ਰਾਇ ਕਰਦਾ, ਉਹ ਰਾਇ ਰੂਆਂ ਚ ਫਿਰ ਉਹ ਰਹਿ ਜਾਂਦਾ।
ਠੀਕ ਹੈ, ਠੀਕ ਹੈ, ਕਿਉਂਕਿ ਇੱਕ ਨਾਗ ਲੈਣਾ ਹੁੰਦਾ ਨਾ।
ਉਦੋਂ ਨੂੰ ਅਗਲਾ ਬਾਈ ਜਿਹਨੂੰ ਪਤਾ ਹੁੰਦਾ ਵੀ ਇਹ ਕੀ ਚੀਜ਼ ਆ, ਉਹਦਾ ਸਿੱਧਾ ਖਾਤਾ ਹੀ ਪੁੱਛਦਾ ਵੀ ਕਿਹੜਾ ਗਾ।
ਪਰ ਆਪਾਂ ਵੀਡੀਓ ਬਣਾਉਣ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਬਾਲ ਤੂੰ ਪੈਸਾ ਮੰਗੇ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ?
ਨਾ ਨਾ, ਪੰਜਾਹ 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 ਮੰਗਿਆ ਸੀ ਤਿੰਨਾਂ ਦਾ, ਹਜ਼ਾਰ ਹਜ਼ਾਰ ਛੋਟ ਹੋਈ ਆ ਤਿੰਨਾਂ ਦੀ।
ਹਾਂ, ਜੇ ਉਹਦੇ ਸੱਤਰ ਮੰਗਣ ਦੇ ਘਰੇ ਖੜੀਆਂ ਹੁੰਦੀਆਂ ਉਹਨੂੰ।
ਉਹ ਬਾਈ ਫਿਰ ਫਾਇਦਾ ਕੋਈ ਨਹੀਂ ਹੈਗਾ। ਚਲੋ ਇਹ ਚੀਜ਼ ਹੁੰਦੀ ਹੈ ਵੀ ਆਪਾਂ ਨੂੰ ਜੇ ਚੀਜ਼ ਭਾਅ ਨਾ ਮਿਲੀ ਆ, ਮੂਹਰੇ ਭਾਅ ਨਾ ਵੀ ਦੇ ਦਿਓ, ਨਫਾ ਵੀ ਕਮਾ ਲਓ ਤੇ ਮੂਹਰੇ ਅਗਲਾ ਵੀ ਯਾਦ ਕਰੇ।
ਠੀਕ ਹੈ, ਜਾਇਜ਼ ਗੱਲ ਆ। ਤੇ ਇਹ ਹੁਣ ਸੂਤ ਆ ਮਣ ਕੇ ਸਵੇਰੇ ਪਈ ਤੇ ਬੱਚਾ ਇਹਦੇ ਪਿੱਛੇ ਬੱਚੀ ਆ ਹਨਾ।
ਬੱਚੀ ਬਹੁਤ ਟੌਪ ਦੀ ਦਿੱਤੀ ਹੈ ਵੀਰੇ, ਪਹਿਲਾਂ ਤਾਂ ਫੇਸ ਦਿਖਾ ਦੇ ਬੱਚੀ ਦਾ।
ਸੋ ਬੱਚੀ ਦੇਖੋ ਮੂੰਹ ਜਮਾ, ਕਿਆ ਬਾਤਾਂ।
ਆਪ ਤੋਂ ਜਣੀ ਆਏ ਮੰਨ ਲਾ, ਜਿਵੇਂ ਕਹਿੰਦੇ ਹੁੰਦੇ ਹੁੰਦੇ ਵੀ ਗਾਂ ਦੇ ਚੰਗਾ ਟੀਕਾ ਭਰਾ ਕੇ ਗਾਹਾਂ ਅੱਗੇ ਰਿਜ਼ਲਟ ਚੰਗਾ, ਉਹ ਗੱਲ ਸੱਚੀ ਹੋਈ ਪਈ ਆ। ਹੁਣ ਤੁਸੀਂ ਆਪ ਗਾਂ ਦੇਖ ਲਾ, ਗਾਂ 'ਚ ਥੋੜਾ ਜਿਹਾ ਜਰਸੀ ਦਾ ਕਰਾਸ ਆ, ਤੇ ਬੱਚੀ ਦੇਖ ਕਿੰਨੀ ਇੰਪੋਰਟਡ ਦਿੱਤੀ ਹੈ, ਜਮਾ ਪਿਓਰ ਡੈਨਮਾਰਕ ਦੇ ਟੀਕੇ ਦੀ ਆ, ਪੂਰੀ ਗਾਰੰਟੀ ਵਾਲੀ ਬੱਚਾ।
ਠੀਕ ਹੈ,
ਦੇਖ ਕਿੱਡੀ ਖੜਨੀ ਖੁੜਨੀ ਦੇਖ, ਖੁਰਨੀ ਦੇ ਬਰਾਬਰ ਲਾ ਦਿੰਦਾ ਬਾਈ।
ਨਹੀਂ ਆ ਮੈਂ ਇਹੋ ਜਿਹੀ ਬੱਚੀ ਤੇ ਪੰਦਰਾਂ ਵੀਹ ਹਜ਼ਾਰ ਲਾ ਦੇ ਲੋਕ।
ਬੱਚੀ ਐਡੀ ਟੌਪ, ਹਜੇ ਤੈਨੂੰ ਇਹਦੇ ਥਣ ਦਿਖਾਉਣੇ ਆ, ਤੂੰ ਫਿਰ ਦੇਖੇਂਗੇ ਵੀ ਇਹ ਕੀ ਬਣੂ।
ਥਣ ਦਿਖਾ ਪਹਿਲਾਂ ਤਾਂ, ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਬੰਨੀਆਂ, ਪਹਿਲਾਂ ਬੱਚੀ ਦਾ ਥਣ ਹੀ ਦਿਖਾ ਦਈਏ, ਇਹ ਵੀ ਕਿਸੇ ਨੇ ਪਾਲਣੀ ਆ।
ਖੜ ਜਾ ਪੁੱਤ, ਖੜ ਜਾ।
ਸੋ ਦੇਖੋ ਥਣ ਚਾਰੇ ਗੁਲਾਬੀ ਹਨਾ, ਬਸ ਠੀਕ ਆ, ਓਕੇ ਆ। ਥਣ ਵਾਲੇ ਪਾਸੇ ਓਕੇ।
ਦੇਖ ਹੁਣ ਦਿਖਾ ਦੇ ਬਾਈ ਮਾੜੇ ਚ।
ਸੋ ਦੇਖੋ ਪਰ ਦੇਖ ਲੈ ਥਣ ਓਕੇ ਆ ਜਮਾ ਚਾਰੇ ਹਨਾ।
ਖੜ ਜਾ ਪੁੱਤ, ਖੜ ਜਾ। ਦੇਖ ਕਿੱਡੀ ਇਹ ਅਸਲ ਚੀਜ਼ ਆ ਪੂਰੀ ਬਾਈ।
ਇਹ ਵੀ ਹੁਣ ਜਿਹੜਾ ਬੰਦਾ ਪਾਲੂਗਾ ਸਾਲ ਚ ਇਹਨੇ ਮਗਰ ਤਿਆਰ ਹੋ ਜਾਣਾ ਹਨਾ।
ਹਾਂ ਹਾਂ ਹਾਂ, ਆਰਾਮ ਨਾਲ ਬਾਈ।
ਤੇ ਰਾਜਦੀਪ ਕਿੰਨਾ ਕੁ ਬੋਲਾ ਚੋਇਆ ਬਸ ਵੀਰੇ ਇਹਦਾ?
ਬੌਲਾ ਬਾਈ ਪੰਜ ਕਿਲੋ ਚੋਤਾ ਸੀਗਾ, ਰੈਲੀ ਕਰਤੀ ਸੀ, ਬਾਹਲੀ ਬਣੀ ਵੀ ਸੀ ਬੈਠ ਤਾਂ।
ਹੁਣ ਸ਼ਾਮ ਦੀ ਚਵਾਈ ਇਹਦੀ ਹੋਣੀ ਆ।
ਹਾਂ, ਹੁਣ ਹੋਣੀ ਆ ਸ਼ਾਮ ਦੀ ਚ ਬਾਈ।
ਤੇ ਧਾਰਾਂ ਧੂਰਾ ਓਕੇ ਆ,
ਮੈਂ ਕਿਹਾ ਜਮਾ ਐਨ ਠੰਡੀ ਸੀਲ ਬਾਈ, ਕੋਈ ਚੱਕਰ ਹੀ ਨਹੀਂ ਹੈਗਾ।
ਮੰਨ ਲਾ ਨਿਆਣਾ ਪਾਉਣਾ ਪਾਲੋ, ਨਹੀਂ ਕੋਈ ਦਿੱਕਤ।
ਆਪਾਂ ਨੂੰ ਥੋੜਾ ਜਿਹਾ ਪਿਆਰ ਵਿੱਚ ਬੁੜੀਆਂ ਮਾਵਾਂ ਭੈਣਾਂ ਦੇ ਫੋਨ ਬਹੁਤ ਆਏ ਆ, ਆਉਂਦੇ ਤਾਂ ਹੀ ਆ ਉਹ ਜਦੋਂ ਪਸ਼ੂ ਸੀਲ ਹੁੰਦਾ।
ਠੀਕ ਹੈ, ਜਾਇਜ਼ ਗੱਲ ਆ,
ਆਪਾਂ ਨੂੰ ਆਏ ਹੁੰਦਾ ਵੀ ਜੇ ਕੋਈ ਬੁੜੀ ਬੁੜੀ ਵੀ ਲਵੇ, ਚੱਲ ਵਿਚਾਰੀ ਚੋ ਲੇ, ਪੀੜ੍ਹੀ ਤੇ ਡਾਹ ਕੇ ਆਪਣਾ ਪੀੜ੍ਹੀ ਡਾਹ ਕੇ ਆਪਣਾ ਜਾਨਵਰ ਚੋ ਸਕਦੇ ਹੋ ਤੁਸੀਂ, ਇਹੋ ਜੀ ਗੱਲ ਨਹੀਂ।
ਜਾਇਜ਼ ਗੱਲ ਆ ਜਮਾ। ਠੀਕ ਹੈ, ਧਾਰਾ ਧੂਰਾ ਦੇ ਓਕੇ ਹਨਾ। ਸੋ ਧਾਰਾ ਦੇਖੋ ਬੈਕ ਸਾਈਡ ਤੇ ਚਵਾਈਆਂ ਜਾਂਦੀਆਂ, ਇਹ ਜਿਹੜੀ ਠੰਡੀ ਉਹਦੇ ਚਵਾਈਆਂ ਚਵਾਈਆਂ ਹਨਾ।
ਲੈ ਬਾਈ ਦੇਖ ਲੈ,
ਨਹੀਂ ਮੰਨ ਕੇ ਚਲੋ ਦੰਦਾਂ ਵਾਲਾ ਇੱਕ ਵਾਰੀ ਫੀਸ ਪੰਜ ਸੌ ਲੈ ਲੈਂਦਾ ਕਾਲੇ ਕਿ ਨਹੀਂ।
ਲੈ ਬਾਈ।
ਦੇਖੋ ਜਮਾ ਚਾਹੇਗਾ ਤਾਂ ਹੁਣ ਮੂੰਹ ਰਸਨਾ ਜੀ ਮਾਰਦੀ ਧਾਰਾ। ਸੋ ਦੇਖੋ ਆਹ ਗਈ ਨਸਲ ਜਮਾ, ਲੱਤਾਂ ਚੌੜੀਆਂ ਕਰਕੇ ਖੜ ਗਈ ਤੇ ਧਾਰਾ ਦੇਖੋ ਜਮਾ ਬੈਕ ਸਾਈਡ ਤੇ ਬਹਿ ਕੇ ਚਵਾਈਆਂ। ਬਾਈ ਨੂੰ ਪੈਸੇ ਨਹੀਂ ਪਿਆਰੇ ਤੇ ਆਪਾਂ ਕਹਿੰਦੇ ਸਰੀਰ ਪਿਆਰਾ ਹੁੰਦਾ, ਉਹ ਗੱਲ ਆ। ਜੇ ਕਰਤੂਤ ਹੁੰਦੀ ਇਹ ਨਿਆਣਾ ਪਾਉਣਾ ਪੈਂਦਾ ਪਹਿਲਾਂ ਆਪਾਂ ਨੂੰ ਹਨਾ।
ਬਾਈ ਥਣਾ ਕੰਨੀ ਮੇਰੀ ਫੁੱਲ ਗਾਰੰਟੀ ਆ ਜਮਾ A to Z। ਲੇਵਾ ਦੇਖ ਕਿੰਨਾ ਸੋਹਣਾ ਫਾੜੀ ਵਾਲਾ ਲੇਵਾ ਬਿਲਕੁਲ ਫਿਕਸ।
ਕਿੰਨਾ ਕੁ ਦੁੱਧ ਦੇ ਦੂ ਰਾਜਦੀਪ ਇਹ?
ਅਠਾਰਾਂ ਤੋਂ ਵੀਹ ਕਿਲੋ ਦੁੱਧ ਚਾਹੀਦਾ ਬਾਈ ਇਹਨੂੰ।
ਅਠਾਰਾਂ ਮੰਨ ਕੇ ਲੈ ਲੈ, ਅਠਾਰਾਂ ਮੰਨ ਕੇ ਲੈ ਲੈ ਤੇ ਨਾਲ ਜਿਵੇਂ ਜਾਮਦੀ ਬੱਚੀ ਦੇ ਪੱਚੀ ਤੀਹ ਹਜ਼ਾਰ ਲਾ ਦਿੰਦੇ ਆ, ਨਾਲ ਬੱਚੀ ਫ੍ਰੀ ਆ।
ਅਠਾਰਾਂ ਤੋਂ ਵੀਹ ਕਿਲੋ। ਬਾਈ ਬੱਚੀਆਂ ਦੇ ਮੁੱਲ ਬਹੁਤ ਹੋਏ ਪਏ ਹੁਣ।
ਨਹੀਂ ਜਾਇਜ਼ ਗੱਲ ਆ ਜਮਾ।
ਸਾ ਟੀਕੇ ਵਾਲੀ ਬੱਚੀ ਵਧੀਆ ਬਰੀਡ ਦੀ ਚੰਗੇ ਕੁਆਲਿਟੀ, ਤੀਹ ਤੋਂ ਘੱਟ ਤਾਂ ਵਰਕਾ ਹੀ ਪਾੜ ਦੇ।
ਤੇ ਆਪਾਂ ਫਿਰ ਕਿੰਨੇ ਦੀ ਵੇਚਣੀ ਹੈ ਇਹ?
ਆਪਾਂ ਅਠਾਹਠ ਹਜ਼ਾਰ ਦੀ ਬਾਈ ਗੱਡੀ 'ਚ ਚੜਾਉਣੀ ਆ ਇਹ।
ਛੋਟ ਸੱਪਾ ਤਾਂ ਫਿਰ ਕਰਨਾ ਪਊਗਾ।
ਆ ਮਾਨਤਾਨ ਜ਼ਰੂਰ ਕਰਾਂਗੇ। ਬਾਕੀ ਜਾਨਵਰ ਪਿੱਛੇ ਟੌਪ ਦਾ ਜੇ ਕੋਈ ਪਾਲ ਲੂ ਤੇ ਆਹ ਤਾਂ ਫਰਿੱਜ ਹੀ ਐ ਮੰਨ ਲਾ, ਮੈਂ ਤੇ ਲੱਖ ਸਵਾ ਲੱਖ ਲਾਉਣ ਦੀ ਲੋੜ ਨਹੀਂ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਅਠਾਹਠ ਹਜ਼ਾਰ ਦੀ ਵਿੱਚ ਵੀਰ ਕਹਿ ਦਿੰਦੇ ਇਹ ਹੈ ਥੋੜੀ ਸਾਹੀਵਾਲ ਦਾ ਵੀ ਮੇਲ ਇਹਦੇ ਵਿੱਚ ਹਨਾ,
ਹਾਈ ਆਲ ਜੀ ਜਰਸੀ ਟਾਈਪ ਜਿਹਾ ਬਾਈ ਕ੍ਰਾਸ ਇਹਦੇ ਚ ਮੜਾ ਜਾ ਟੱਚ ਜਾ।
ਤੇ ਵਿੱਚ ਵੀ ਡਰ ਜਾਂਦੇ ਇਹ ਚੀਜ਼ ਤੋਂ ਵੀ ਖਾਣੀ ਕੀ ਆ, ਪਰ ਹੈ ਠੰਡੀ ਜਮਾ, ਪੂਛ ਚੱਕੀ ਖੜੀ ਆ।
ਨਾ ਨਾ ਤਾਂ ਬਾਈ ਘਰੋਂ ਨਹੀਂ ਕੱਢਣੀ, ਜਿਹਨੇ ਬੰਦਾ ਲੱਗਾ ਕੋਈ ਬੰਨ ਬੁੰਨ ਨਹੀਂ ਹੈਗੀ। ਜਰਸੀ ਦੀ ਝਲਕ ਜੀ, ਬਾਡੀ ਸਟਰਕਚਰ ਆ ਜਿਹੜਾ ਉਹ ਜਰਸੀ ਵਾਲਾ ਸਾਰਾ ਇਹਦਾ।
ਠੀਕ ਆ, ਲਾ ਮੂੰਹ ਸਾਹੀਵਾਲ ਵਾਲਾ ਆ ਗਿਆ ਹਨਾ।
ਹਾਂ
ਸੋ ਦੇਖੋ ਜਮਾ ਬੜੀ ਲੰਬੀ ਤੁਰਦੀ ਤੇ ਤੁਰਦੀ ਦੇਖੋ ਕਿ ਮੈਂ ਕਿਆ ਬਾਤਾਂ, ਮੱਲਾਂ ਵਾਂਗੂ ਤੁਰਦੀ ਆ। ਅਠਾਰਾਂ ਕਿਲੋ ਦੁੱਧ ਮੰਨ ਕੇ ਲਿਓ, ਚੰਗੀ ਸੇਵਾ ਕਰ ਲਓਗੇ ਵੱਧ ਅਠਾਰਾਂ ਦਊਗੀ।
ਵੀਹ ਪਲੱਸ ਵੀ ਜਾ ਸਕਦੀ ਆ, ਜਣੀ ਆਪਣਾ ਤਾਂ ਜਿਹੇ ਜਿਹਾ ਭਾਅ ਆਪਾਂ ਉਹੋ ਜਿਹਾ ਦੁੱਧ ਕਹਿਣਾਗਾ ਬਾਈ।
ਠੀਕ ਹੈ, ਜੇ ਅੱਸੀ ਮੰਗਦਾ ਫਿਰ ਤੈਨੂੰ ਪੱਚੀ ਕਹਿਣਾ ਪੈਂਦਾ।
ਹਾਂ ਇਹ ਆਏ ਨਹੀਂ ਹੈਗਾ ਵੀ ਕੋਈ ਉੱਥੇ ਹੀ ਖੜੀ ਖੜ ਬੱਸੀ ਤੇ ਖੜੀ ਚਵਾਉਂਦੀ ਸੀਗੀ।
ਠੀਕ ਹੈ, ਧਾਰਾਂ ਧੂਰਾ ਓਕੇ ਆ।
ਲੈ
ਇਹ ਜਿਵੇਂ ਮਿੰਨੀ ਬੱਸ ਜਿੱਥੇ ਮਰਜ਼ੀ ਹੱਥ ਦੇ ਕੇ ਰੋਕ ਲਓ, ਉਹ ਸਿਸਟਮ ਆ ਵੀ ਜਦੋਂ ਮਰਜ਼ੀ ਚੋਲੋ।
ਲੈ ਚਾਰਾਂ ਚ ਲੈ ਇਹਦਾ ਯਾਰ ਬਾਈ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਅਸਲ ਤਾਂ ਰਾਜਦੀਪ ਇਹੋ ਜਿਹੀ ਚੀਜ਼ ਤੇ ਜਦੋਂ ਆਪਣੀ ਇੰਨੀ ਤੇ ਆਪਾਂ ਤਸੱਲੀ ਕਰਾ ਦਿੰਦੇ ਆ, ਇਦੋਂ ਬਾਅਦ ਤਾਂ ਬੰਦੇ ਨੂੰ ਆਨਲਾਈਨ ਪੇਮੈਂਟ ਪਾਉਣ ਦੀ ਕੋਈ ਦਿੱਕਤ ਰਹਿੰਦੀ ਨਹੀਂ।
ਆ ਰੱਸਾ ਵੀ ਖੁੱਲਾ ਪਿਆ ਹੈਗਾ ਦੇਖ ਲਾ, ਨਹੀਂ ਆਉਂਦੀ ਬਾਈ ਇਹ ਤਾਂ।
ਉਦੋਂ ਗਾਹਾਂ ਤਾਂ ਜੇ ਕਰਮ ਹੀ ਮਾੜਿਆ ਤਾਂ ਕਹਿਣੇ ਕੀ ਆ ਹਨਾ।
ਹਾਂ ਹੁਣ ਗਾਹਾਂ ਕਰਮਾ ਆਪਣੇ ਕੰਨੀ ਫੁੱਲ ਤਸੱਲੀ ਆ
ਸੋ ਦੇਖੋ ਧਾਰਾਂ ਮਾਰ ਕੇ ਦਿਖਾਤੀ, ਬੱਚੀ ਦਿਖਾਤੀ, ਜੇਰ ਬੱਠਲ 'ਚ ਪਈ ਦਿਖਾਤੀ। ਇਦੋਂ ਬਾਅਦ ਜੇ ਬੰਦਾ ਲਿਜਾ ਕੇ ਕਹੇ ਵੀ ਸਾਡੇ ਨਾਲ ਜੀ ਠੱਗੀ ਹੋ ਗਈ, ਤਾਂ ਮੰਨ ਕੇ ਚੱਲੋ ਕੋਈ ਤੁਹਾਡੇ ਮੁਕੱਦਰਾਂ 'ਚ ਫਾਲਟ ਹੋ ਸਕਦਾ ਵੀ ਗਾਂ 'ਚ ਨਹੀਂ ਫਾਲਟ ਹੋ ਸਕਦਾ ਹਨਾ।
ਜਮਾ ਬਾਈ। ਹਾਂ
ਤੇ ਅਠਾਹਠ ਦੇ ਵਿੱਚੋਂ ਮਾਨਤਾਨ ਹੋ ਜੂ।
ਆ ਮਾਨਦਾਨ ਕਰ ਦਾਂਗੇ ਬਾਈ।
ਨੰਬਰ ਬੋਲ ਦੀ ਦੁਬਾਰੇ ਆਪਣਾ।
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਸੋ ਇੱਥੋਂ ਮੈਂ ਵੀ ਹੱਥ ਫੇਰ ਕੇ ਦਿਖਾਣਾ ਕਿਤੇ ਲੱਤਾਂ ਤਾਂ ਨਹੀਂ ਮਾਰਦੀ।
ਜਿਵੇਂ ਮਰਜੀ ਮਰਜੀ ਬਾਈ, ਤੂੰ ਆਪਦੀ ਤਸੱਲੀ ਕਰ ਸਕਦਾ।
ਸੋ ਦੇਖੋ ਜਮਾ ਕਿਆ ਬਾਤਾਂ ਬਈ, ਆਹ ਤਾਂ ਨਜ਼ਾਰਾ ਆ ਗਿਆ ਜਮਾ।
ਬੱਚੀ ਤੇ ਕੈਮਰਾ ਮਾੜਾ ਜਿਹਾ ਫੇਰ ਮਾਰਦੀ, ਸੋਹਣੀ ਵਾਲੀ ਲੱਗੀ ਜਾਂਦੀ ਹੈ।
ਆਹ ਦਾੜੀ ਨਾ ਮੁੱਛਾਂ ਹਨਾ, ਇਹ ਤਾਂ ਖਾਣੀ ਜਿੱਥੋਂ ਕੋਈ ਕੱਲੀ ਬੱਚੀ ਮੰਗਣ ਲੱਗ ਜੇ।
ਦੇਖ ਖੜ ਜਾ ਜੀ, ਬਾਡੀ ਸਟਰਕਚਰ ਦੇ ਕਿੰਨਾ ਵਧੀਆ ਬੱਚੀ ਦਾ ਯਾਰ। ਅਗਲਾ ਕਹਿੰਦਾ ਬੜਾ ਬੱਚੀ ਦੀ ਹਵਾਈ ਕਰੀ ਗਿਆ ਹਨਾ।
ਠੀਕ ਹੈ,
ਬੱਚੀ ਜੇ ਪੰਜ ਚਾਰ ਹਜ਼ਾਰ ਦੀ ਕੋਈ ਛੱਡ ਕੇ ਜਾਣ ਵਾਲਾ ਹੋਇਆ ਆਪਾਂ ਰੱਖ ਵੀ ਲਵਾਂਗੇ।
ਫਿਰ ਤਾਂ ਮੰਨ ਕੇ ਚੱਲ ਸੱਠ ਕੱਢ ਦੀ ਰਹੀ ਜੂ ਬੰਦੇ ਨੂੰ ਹਨਾ।
ਹਾਂ ਇਹਨੇ ਤਾਂ ਕੁਛ ਕਹਿਣਾ ਨਹੀਂ, ਇਹਦਾ ਚਬਾਉਂਦੀ ਆ ਬਾਈ ਪੂਰਾ ਖੜ ਕੇ, ਕੋਈ ਚੱਕਰ ਨਹੀਂ।
ਜਾਇਜ਼ ਗੱਲ ਆ।
ਪਰ ਆਹ ਜਾਨਵਰ ਬੜਾ ਟੌਪ ਆ।
ਹੁਣ ਆਹ ਬੱਚੀ ਤੇ ਮੈਨੂੰ ਚਾਲੀ ਹਜ਼ਾਰ ਦਿੰਦੇ ਆ ਡੱਬੀ ਦਾ।
ਜਾਇਜ਼ ਗੱਲ ਆ ਜਮਾ।
ਹਜੇ ਤੇਰਾਂ ਚੌਦਾਂ ਮਹੀਨਿਆਂ ਦੀ ਹੋਈ ਹੈ।
ਇਹ ਸਾਲ ਸਾਂਭੀ ਕੇ ਮਗਰ ਟੀਕਾ ਭਰਾਉਣ ਵਾਲੀ ਹਨਾ।
ਹਾਂ, ਹੁਣ ਇਹ ਬਾਈ ਸਿਉਣਾ ਬਣ ਗਏ ਪਸ਼ੂ, ਅੱਗੇ ਵਾਲੀਆਂ ਗੱਲਾਂ ਰਹੀਆਂ ਨਹੀਂ।
ਜਾਇਜ਼ ਗੱਲ।
ਲੋਕ ਪਸ਼ੂਆਂ ਨੂੰ ਛੱਡ ਛੱਡ ਭੱਜੀ ਜਾਂਦੇ ਆ ਬਾਹਰ ਨੂੰ, ਪਰ ਇਹ ਚੀਜ਼ ਹੁਣ ਤੈਨੂੰ ਪਤਾ ਵੀ ਸਿਉਣਾ ਬਣੀ ਵੀ ਹੈ।
ਬਾਕੀ ਪਹਿਲਾਂ ਬਿਮਾਰੀਆਂ ਠਮਾਰੀਆਂ ਆ ਗਈ।
ਜਿਹਦੇ ਕੋਲੇ ਪੰਜ ਸੱਤ ਮਹੀਆਂ ਹੈਗੀਆਂ, ਉਹ ਰੋਟੀ ਖਾਂਦਾ ਪੂਰਾ ਵਧੀਆ, ਦਸ ਕਿੱਲੇ ਵਾਲਿਆਂ ਨਾਲ ਵਧੀਆ ਰੋਟੀ ਖਾਂਦਾ।
ਜਾਇਜ਼ ਗੱਲ। ਸੋ ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਹੋਰ ਦੇ।